ਅਭਿਸ਼ੇਕ ਬੱਚਨ ਤੇ ਐਸ਼ਵਰਿਆ ਰਾਏ ਬੱਚਨ ਦੋਵੇਂ bollywood ਦੇ ਮਸ਼ਹੂਰ ਸਿਤਾਰਿਆਂ ਵਿੱਚੋਂ ਇੱਕ ਨੇ। ਬੱਚਨ ਪਰਿਵਾਰ ਤੇ ਐਸ਼ਵਰਿਆ ਰਾਏ ਵਿਚਕਾਰ ਕੁਝ ਠੀਕ ਨਹੀਂ ਚੱਲ ਰਿਹਾ। ਦੱਸ ਦਈਏ, ਇਹ ਖਬਰਾਂ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੀਆਂ ਨੇ, ਪਰ ਹਾਲ ਹੀ ਵਿੱਚ ਇਸ ਖਬਰ ਨੂੰ ਜਿਹੜਾ ਕਿ ਇਹ ਜਿਹੜੀ ਖਬਰ ਹੈ ਉਹ ਤੇਜ਼ੀ ਨਾਲ ਵਾਇਰਲ ਅਨੰਤ ਤੇ ਰਾਧਿਕਾ ਮਰਚੈਂਟ ਦੇ ਵਿਆਹ ਤੋਂ ਬਾਅਦ ਹੋਈ ਹੈ। ਜੀ ਹਾਂ, ਦੱਸ ਦਈਏ, ਐਸ਼ਵਰਿਆ ਰਾਏ ਆਪਣੀ ਬੇਟੀ ਅਰਾਧਿਆ ਨਾਲ ਇਕੱਲੀ ਰਾਧਿਕਾ ਤੇ ਅਨੰਤ ਦੇ ਵਿਆਹ ਤੇ ਪਹੁੰਚੀ। ਹਾਲ ਹੀ ਇਵੈਂਟ ਦੀਆਂ ਕਈ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਸ ਵਿੱਚ ਅਭਿਸ਼ੇਕ ਆਪਣੀ ਪਤਨੀ ਤੇ ਬੇਟੀ ਨਾਲ ਸਪੌਟ ਹੋਏ ਨੇ। ਨਾਲ ਹੀ ਅੰਬਾਨੀ ਫੰਕਸ਼ਨ 'ਚ ਸ਼ਾਮਲ ਹੋਣ ਤੋਂ ਬਾਅਦ ਐਸ਼ਵਰਿਆ ਨੂੰ ਹਾਲ ਹੀ 'ਚ ਆਪਣੀ ਬੇਟੀ ਨਾਲ ਦੇਖਿਆ ਗਿਆ। ਆਪਣੇ ਘਰ ਤੋਂ ਨਿਕਲਣ ਦੇ ਕੁਝ ਘੰਟਿਆਂ ਬਾਅਦ ਹੀ ਜੂਨੀਅਰ ਬੀ ਨੇ ਕੁਝ ਅਜਿਹਾ ਕੀਤਾ ਜੋ ਸੁਰਖੀਆਂ ਵਿੱਚ ਆ ਗਿਆ। ਦੱਸ ਦਈਏ, ਅਭਿਸ਼ੇਕ ਬੱਚਨ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਹਾਲ ਹੀ 'ਚ ਉਸਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਨੂੰ Like ਕਰਕੇ ਲੋਕਾਂ ਦਾ ਧਿਆਨ ਜਿਹੜਾ ਹੈ ਉਹ ਆਪਣੇ ਵੱਲ ਖਿੱਚਿਆ। ਜੀ ਹਾਂ, ਇਸ 'ਚ ਤਲਾਕ ਦੀਆਂ ਮੁਸ਼ਕਿਲਾਂ ਤੇ ਗ੍ਰਹਿ ਤਲਾਕ ਦੇ ਵਧਦੇ ਰੁਝਾਨ ਤੇ ਚਰਚਾ ਕੀਤੀ ਗਈ। ਦੱਸ ਦਈਏ, ਅਦਾਕਾਰ ਦੇ ਇਸ ਕਦਮ ਨੇ ਸੋਸ਼ਲ ਮੀਡੀਆ ਤੇ ਸਨਸਨੀ ਮਚਾ ਦਿੱਤੀ। ਨਾਲ ਹੀ ਅਭਿਸ਼ੇਕ ਬੱਚਨ ਗ੍ਰਹਿ ਤਲਾਕ ਨਾਲ ਸਹਿਮਤ ਨੇ ਤੇ ਦਰਅਸਲ ਹਾਲ ਹੀ 'ਚ ਅਭਿਸ਼ੇਕ ਬੱਚਨ ਨੇ ਸੋਸ਼ਲ ਮੀਡੀਆ ਤੇ ਪੋਸਟ ਨੂੰ Like ਕੀਤਾ, ਜਿਸ ਤੋਂ ਬਾਅਦ ਲੋਕ ਹੁਣ ਇਸ ਨੂੰ ਉਹਨਾਂ ਦੀ ਨਿੱਜੀ ਜ਼ਿੰਦਗੀ ਨਾਲ ਜੋੜ ਕੇ ਦੇਖ ਰਹੇ ਨੇ। ਇਹ ਪੋਸਟ ਤਲਾਕ ਅਤੇ ਟੁੱਟੇ ਦਿਲ ਨਾਲ ਸੰਬੰਧਿਤ ਸੀ। ਦੱਸ ਦਈਏ, ਸੋਸ਼ਲ ਮੀਡੀਆ ਤੇ ਇੱਕ ਤਸਵੀਰ ਨਾਲ ਪੋਸਟ ਸ਼ੇਅਰ ਕੀਤੀ, ਜਿਸ ਨੂੰ ਅਭਿਸ਼ੇਕ ਬੱਚਨ ਨੇ Like ਕੀਤਾ ਸੀ, ਜਿਸ ਨੂੰ ਲੈ ਕੇ ਕਈ ਅਫਵਾਹਾਂ ਜਿਹੜੀਆਂ ਨੇ ਉਹ ਉੱਡ ਰਹੀਆਂ ਨੇ। ਤੇ ਦੱਸ ਦਈਏ, ਜੇ ਜੋੜੇ ਵਿਆਹ ਕਰ ਚੁੱਕੇ ਨੇ ਤਾਂ ਹੁਣ ਵੱਖ ਹੋ ਰਹੇ ਨੇ, ਉਹਨਾਂ ਨੂੰ ਇਹ ਫੈਸਲਾ ਕਿਸ ਕਾਰਨ ਹੋਇਆ ਤੇ ਗ੍ਰਹਿ ਤਲਾਕ ਕਿਉਂ ਵੱਧ ਰਹੇ ਨੇ। ਉਹਨਾਂ ਨੇ ਇਸ ਕੈਪਸ਼ਨ ਨਾਲ ਵੱਧਦੇ ਤਲਾਕ ਦੇ ਮਾਮਲਿਆਂ ਤੇ ਵੀ ਲੇਖ ਸਾਂਝਾ ਕੀਤਾ। ਦੱਸ ਦਈਏ, ਸੋਸ਼ਲ ਮੀਡੀਆ ਤੇ ਹੰਗਾਮਾ ਮਚ ਗਿਆ ਹੈ ਕਿ ਅਭਿਸ਼ੇਕ ਨੇ ਇਸ ਪੋਸਟ ਨੂੰ Like ਕੀਤਾ। ਜੂਨੀਅਰ ਬੀ ਨੇ ਜਿਵੇਂ ਹੀ ਪੋਸਟ ਨੂੰ Like ਕੀਤਾ, ਹਰ ਪਾਸੇ ਉਸਦੇ ਅਤੇ ਐਸ਼ਵਰਿਆ ਰਾਏ ਦੇ ਵੱਖ ਹੋਣ ਦੀਆਂ ਖਬਰਾਂ ਨੇ ਜ਼ੋਰ ਫੜ ਲਿਆ, ਜਿਸ ਤੋਂ ਬਾਅਦ ਕਮੈਂਟਸ ਦਾ ਦਾ ਹੜ੍ਹ ਆ ਗਿਆ। ਉਹ ਬਹੁਤ ਸਾਰੇ ਜਿਹੜੇ ਯੂਜ਼ਰਸ ਨੇ ਉਹ ਵੱਖ-ਵੱਖ ਤਰ੍ਹਾਂ ਦੇ ਆਪਣੇ ਵਿਚਾਰਾਂ ਦੇ ਨੂੰ ਲੈ ਕੇ ਜਿਹੜੇ ਕਮੈਂਟ ਕਰ ਰਹੇ ਨੇ ਤੇ ਉਹਨਾਂ ਵਿਚਕਾਰ ਅੰਤਰ ਬਾਰੇ ਗੱਲ ਕਰ ਰਹੇ ਨੇ। ਕੁਝ ਅਜਿਹੇ ਹਨ ਜਿਨ੍ਹਾਂ ਨੇ ਅਭਿਸ਼ੇਕ ਬੱਚਨ ਦਾ ਬਚਾਅ ਕੀਤਾ ਤੇ ਕਿਹਾ ਆਮ ਹੋ ਸਕਦਾ ਹੈ। ਤੇ ਨਾਲ ਹੀ ਐਸ਼ਵਰਿਆ ਰਾਏ ਆਪਣੀ ਬੇਟੀ ਨਾਲ ਅਨੰਤ ਰਾਧਿਕਾ ਦੇ ਵਿਆਹ ਪਹੁੰਚੀ। ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਬਾਰਾਂ ਜੁਲਾਈ ਨੂੰ ਵਿਆਹ ਦੇ ਬੰਧਨ ਵਿੱਚ ਬੱਝ ਗਏ ਸੀ। ਇਸ ਵਿਆਹ ਦੇ ਦੇਸ਼ ਵਿਦੇਸ਼ ਦੇ ਕਈ ਮਸ਼ਹੂਰ ਸਿਤਾਰਿਆਂ ਨੇ ਸ਼ਿਰਕਤ ਕੀਤੀ ਸੀ। ਪੂਰਾ ਬੱਚਨ ਪਰਿਵਾਰ ਵੀ Punjab ਵਿਆਹ ਵਿੱਚ ਸ਼ਾਮਿਲ ਹੋਇਆ ਸੀ, ਪਰ ਇਕੱਠੇ ਨਹੀਂ ਅਤੇ ਵੱਖਰੇ ਤੌਰ ਤੇ। ਤੇ ਤਸਵੀਰਾਂ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ। ਐਸ਼ਵਰਿਆ ਨੇ ਬੱਚਨ ਪਰਿਵਾਰ ਦੇ ਮੈਂਬਰਾਂ ਤੋਂ ਬਿਨਾਂ ਅੰਬਾਨੀ ਦੇ ਵਿਆਹ ਦੇ ਰੈੱਡ ਕਾਰਪੇਟ ਤੇ ਚੱਲੇ। ਇਸ ਦੇ ਨਾਲ ਹੀ ਅਭਿਸ਼ੇਕ ਨੇ ਅਮਿਤਾਭ ਬੱਚਨ, ਜਯਾ ਬੱਚਨ ਤੇ ਸ਼ਵੇਤਾ ਬੱਚਨ ਨਾਲ ਕੈਮਰੇ ਦੇ ਸਾਹਮਣੇ ਪੋਜ਼ ਦਿੱਤੇ। ਦੱਸ ਦਈਏ, ਸ਼ੁਭ ਆਸ਼ੀਰਵਾਦ ਤੋਂ ਬਾਅਦ ਐਸ਼ਵਰਿਆ ਰਾਏ ਆਪਣੀ ਬੇਟੀ ਨਾਲ ਰਵਾਨਾ ਹੋ ਗਈ। ਅਨੰਤ ਤੇ ਰਾਧਿਕਾ ਦੇ ਸ਼ੁਭ ਆਸ਼ੀਰਵਾਦ ਸਮਾਰੋਹ ਤੋਂ ਬਾਅਦ ਐਸ਼ਵਰਿਆ ਨੂੰ ਆਪਣੀ ਬੇਟੀ ਨਾਲ ਹੀ ਏਅਰਪੋਰਟ ਤੇ ਵੀ ਦੇਖਿਆ ਗਿਆ। ਇਹ ਖੁਲਾਸਾ ਨਹੀਂ ਹੋਇਆ ਕਿ ਉਹ ਆਪਣੀ ਧੀ ਨਾਲ ਕਿੱਥੇ ਗਈ ਸੀ, ਪਰ ਇਸ ਦੌਰਾਨ ਵੀ ਲੋਕਾਂ ਨੇ ਅਭਿਸ਼ੇਕ ਨੂੰ ਵੇਖੇ ਬਿਨਾਂ ਹੀ ਅਫਵਾਹਾਂ ਉਡਾਉਣੀਆਂ ਸ਼ੁਰੂ ਕਰ ਦਿੱਤੀਆਂ।